ਇਹਨਾਂ ਛੇ ਨੂੰ ਸਾਡੇ ਐਸਏ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਕੋਟ ਖਾਲਸਾ ਨੂੰ ਇਨਫਾਰਮੇਸ਼ਨ ਮਿਲੀ ਤੇ ਉਹ ਇਨਫਾਰਮੇਸ਼ਨ ਦੇ ਆਧਾਰ ਤੇ ਉਹਨਾਂ ਨੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਨਾਮ ਪੁੱਛਿਆ ਇੱਕ ਦਾ ਨਾਮ ਸੀਗਾ ਵਿਸ਼ਾਲ ਕੁਰਪੇਪੀ ਪੁੱਤਰ ਬਲਦੇਵ ਰਾਜ ਵਾਸੀ ਕਨੂਰ ਦੂਸਰਾ ਸੀ ਹਮਿਤ ਸ਼ਰਮਾ ਪੁੱਤਰ ਰਮੇਸ਼ ਕੁਮਾਰ ਵਾਸੀ ਕਨੂਰ ਤੀਜਾ ਅਸ਼ਦੀਪ ਪੁੱਤਰ ਤੂਤੀ ਪੁੱਤਰ ਗੁਰਪਾਲ ਸਿੰਘ ਵਾਸੀ ਕਨੂਰ ਜਦੋਂ ਇਹਨਾਂ ਨੂੰ ਸ਼ੱਕ ਦੀ ਬਨਾ ਤੇ ਕਾਬੂ ਵਰਕੇ ਇਹਨਾਂ ਦੀ ਸਰਚ ਕੀਤੀ ਗਈ ਤਾਂ ਵਿਸ਼ਾਲ ਸਿੰਘ ਔਰ ਭੈਪੀ ਕੋਲੋਂ ਦੇਸੀ ਪਿਸਤਲ ਬੱਤੀ ਬੋਰਸ ਵਿੱਚ ਦੋ ਰੋਂ ਬ੍ਰਾਮਦ ਹੋਇਆ ਸੁਮਿਤ ਕਾਲੀ ਦੀ ਸੱਚ ਕਰਨ ਤੇ ਉਹਦੇ ਕੋਲੋਂ ਇੱਕ ਪਿਸਤਲ ਇੱਕ ਰਵਲਵਰ ਬੱਤੀ ਬੋਰਸ ਵਿੱਚ ਦੋ ਰੋਂ ਬ੍ਰਾਮਦ ਹੋਇਆ ਵਿਸ਼ਾਲ ਅਛਦੀਪ ਦੀ ਪਰਸਨਲ ਸੱਚ ਤੇ ਕੁਝ ਨਹੀਂ ਮਿਲਿਆ ਲੇਕਿਨ ਜਦੋਂ ਉਹਦੇ ਕੋਲੋਂ ਮੋਟਰਸਾਈਕਲ ਦੇ ਡਾਕੂਮੈਂਟ ਦੀ ਮੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਮੋਟਰਸਾਈਕਲ ਉਸਨੇ ਚੋਰੀ ਕਰਕੇ ਲਿਆਂਦਾ ਹੈ ਇਸ ਤਰ੍ਹਾਂ ਇਹਨਾਂ ਤਨਾਂ ਨੂੰ ਕਾਬੂ ਕਰਕੇ ਇੰਟਰਵਿਊਸ਼ਨ ਕੀਤੀ ਗਈ ਇਹਨਾਂ ਕੋਲੋਂ ਇਹ ਤਿੰਨ ਚ ਦੋ ਪਿਸਤਲ ਰਵਲਵਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬ੍ਰਾਮਦ ਹੋਇਆ ਹੈ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਨਕੋ ਹੋਰ ਵੀ ਕਾਫੀ ਸਾਰੀਆਂ ਰਿਕਵਰੀਆਂ ਦੀਆਂ ਹੋਉਂਦੀ ਆਸ ਐ ਇਤੇ ਇਹ ਵੀ ਦਸਨ ਜੋਗ ਐ ਤੇ ਇਹ ਜਿਹੜਾ ਹੈਗਾ ਇਹ ਅਰਸ਼ਦੀਪ ਪੁੱਤੀ ਇਹਦੇ ਖਿਲਾਫ ਪਹਿਲਾਂ ਹੀ ਦੋ ਮੁਕਦਮੇ ਜਿਹੜੇ ਆ ਇਹ ਥਾਣਾ ਸਲਾਮਾ ਬਾਗ ਵਿਖੇ ਦਰਜ ਐ 1307 ਦਾ ਐ ਤੇ 1389411 ਦਾ ਐ ਜਿਹੜਾ ਸੁਮਿਤ ਸ਼ਰਮਾ ਉਹਦੇ ਖਿਲਾਫ ਪਹਿਲਾਂ ਚਾਰ ਮੁਕਦਮੇ ਦਰਜ ਆ ਅਲੱਗ-ਅਲੱਗ ਥਾਣਿਆਂ ਦੇ ਵਿੱਚ ਚੋਰੀ ਦੇ 399403 ਤੇ 307 ਦੇ ਇਸ ਤੋਂ ਲਾਗ ਜਿਹੜਾ ਵਿਸ਼ਾਲ ਉਹ ਪਿਆ ਪੀਓ ਉਹਦੇ ਖਿਲਾਫ ਪਹਿਲਾਂ ਥਾਣਾ ਕੰਟਰੋਲਮੈਂਟ ਵਸੇ ਮਕਦਮਾ ਨੰਬਰ 68 ਬੜਾ ਚੋਵੀ ਜਿਹੜਾ ਇਸ ਵਕਤ ਅਸੀ 4:11 ਵਜੇ ਦੱਸਿਆ ਇਸ ਤੱਕ ਇਹ ਕ੍ਰਮ ਲਗਾਏ ਗਿਆ ਇੱਕ ਇਹ ਚੋਰੀ ਦੀਆਂ ਵਾਰਤਾਂ ਨੂੰ ਅੰਜਾਮ ਦਿੰਦਾ ਤਾਂ ਤੇ ਇਹਨਾਂ ਇੰਟਰੋਗੇਸ਼ਨਾਂ ਦੀ ਲਗਾਤਾਰ ਜਾਰੀ ਹੈ ਤੇ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀਾਨੂੰ ਆਸ ਹੈ ਸਿੰਘ ਭੁੱਲਰ ਮਾਜੂ ਕਮਿਸ਼ਨਰ ਪੁਲਿਸ ਸਮਰਸਰ ਜੀ ਦੇ ਦਿਸ਼ਾ-ਨਿਰਦੇਸ਼ਾਂ ਹੇਠ ਸ੍ਰੀ ਅਰਵਿੰਦਰ ਸਿੰਘ ਸੰਧੂ ਡੀਸੀਪੀ ਜੀ ਡਾਇਰੈਕਟਰ ਉਹਨਾਂ ਦੇ ਅਤੇ ਵਿਸ਼ਾਲ ਜੀ ਸਿੰਘ ਏਡੀਸੀਪੀ ਸਿਟੀ ਵਨ ਜਿਹੜੇ ਉਹਨਾਂ ਦੀਆਂ ਹਦਾਇਤ ਅਨਸਾਰ ਸਾਡਾ ਥਾਣਾ ਸਲਾਮਾਦੀ ਪੁਲਿਸ ਨੇ ਉਹਦੋਂ ਬਹੁਤ ਵਧੀਆ ਕੰਮ ਕੀਤਾ ਯਦੋਂ ਮਿਤੀ 3 ਜਨਵਰੀ ਨੂੰ ਸਾਡੇ ਐਸ.ਆਈ. ਹਰਜਿੰਦਰ ਸਿੰਘ ਚੌਂਕੀ ਇੰਚਾਰਜ ਕੋਟ ਖਾਲਸਾ ਨੂੰ ਇਨਫਾਰਮੇਸ਼ਨ ਮਿਲੀ ਤੇ ਉਹ ਇਨਫਾਰਮੇਸ਼ਨ ਦੇ ਆਧਾਰ ਤੇ ਉਹਨਾਂ ਨੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਨਾਮ ਪਤਾ ਪੁੱਛਿਆ ਇੱਕ ਦਾ ਨਾਮ ਸੀਗਾ ਵਿਸ਼ਾਲ ਰੁਪੇਹੀ ਪੁੱਤਰ ਬਲਦੇਵ ਰਾਜ ਵਾਸੀ ਕਨਪੁਰ ਦੂਸਰਾ ਸੀਮਿਤ ਸ਼ਰਮਾ ਪੁੱਤਰ ਰਮੇਸ਼ ਕੁਮਾਰ ਵਾਸੀ ਕਨਪੁਰ ਤੀਸਰਾ ਅਰਸ਼ਦੀਪ ਪੁੱਤਰ ਤੂਤੀ ਪੁੱਤਰ ਗੁਰਪਾਲ ਸਿੰਘ ਵਾਸੀ ਕਨਪੁਰ ਜਦੋਂ ਇਹਨਾਂ ਨੂੰ ਸ਼ੱਕ ਦੀ ਬਨਾ ਤੇ ਕਾਬੂ ਵਰਕੇ ਇਹਨਾਂ ਦੀ ਸਰਚ ਕੀਤੀ ਗਈ ਤਾਂ ਵਿਸ਼ਾਲ ਸਿੰਘ ਰੁਪੇਹੀ ਕੋਲੋਂ ਦੇਸੀ ਪਿਸਤਲ ਬੱਤੀ ਬੋਰਸ ਵਿੱਚ ਦੋ ਰੋਂ ਬ੍ਰਾਮਦ ਹੋਇਆ ਸੁਮਿਤ ਕਾਲੀ ਦੀ ਸਰਚ ਕਰਨ ਤੇ ਉਹਦੇ ਕੋਲੋਂ ਇੱਕ ਪਿਸਤਲ ਇੱਕ ਰਵਲਵਰ ਬੱਤੀ ਬੋਰਸ ਵਿੱਚ ਦੋ ਰੋਂ ਬ੍ਰਾਮਦ ਹੋਇਆ ਵਿਸ਼ਾਲ ਅਛਦੀਪ ਦੀ ਪਰਸਨਲ ਸਰਚ ਤੇ ਕੁਝ ਨਹੀਂ ਮਿਲਿਆ ਲੇਕਿਨ ਜਦੋਂ ਉਹਦੇ ਕੋਲੋਂ ਮੋਟਰਸਾਈਕਲ ਦੇ ਡਾਕੂਮੈਂਟ ਦੀ ਮੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਮੋਟਰਸਾਈਕਲ ਉਸਨੇ ਚੋਰੀ ਕਰਕੇ ਲਿਆਂਦਾ ਹੈ ਤੇ ਇਸ ਤਰ੍ਹਾਂ ਇਹਨਾਂ ਤਨਾਂ ਨੂੰ ਕਾਬੂ ਕਰਕੇ ਇੰਟਰੋਗੁਏਸ਼ਨ ਕੀਤੀ ਗਈ ਇਹਨਾਂ ਕੋਲੋਂ ਇਹ ਤਿੰਨ ਚ ਦੋ ਪਿਸਤਲ ਰਵਲਵਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬ੍ਰਾਮਦ ਹੋਇਆ ਹੈ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਨਕੋ ਹੋਰ ਵੀ ਕਾਫੀ ਸਾਰੀਆਂ ਰਿਕਵਰੀਆਂ ਦੀਆਂ ਹੋਣ ਦੀ ਆਸ ਹੈ ਕਿਤੇ ਇਹ ਵੀ ਦਸਨ ਜੋਗ ਹੈ ਕਿ ਇਹ ਜਿਹੜਾ ਹੈਗਾ ਇਹ ਅਰਸ਼ਦੀਪੂ ਪੁੱਤੀ ਇਹ ਦੇਖੋ ਆ ਪਹਿਲਾਂ ਹੀ ਦੋ ਮੁਕਦਮੇ ਜਿਹੜੇ ਆ ਇਹ ਥਾਣਾ ਸਲਾਮਾਟ ਵਿਖੇ ਦਰਜ ਆ 1307 ਦਾ ਹੈ ਤੇ 1389411 ਦਾ ਹੈ ਜਿਹੜਾ ਸੁਮਿਤ ਸ਼ਰਮਾ ਹੈ ਉਹਦੇ ਖਿਲਾਫ ਪਹਿਲਾਂ ਚਾਰ ਮੁਕਦਮੇ ਦਰਜ ਆ ਅਲੱਗ-ਅਲੱਗ ਥਾਣਿਆਂ ਦੇ ਵਿੱਚ ਚੋਰੀ ਦੇ 399403 ਤੇ 307 ਦੇ ਇਸ ਤੋਂ ਲਾਗੜਾ ਵਿਸ਼ਾਲ ਉਫੈਪੀਓ ਉਹਦੇ ਖਿਲਾਫ ਪਹਿਲਾਂ ਥਾਣਾ ਕੰਟਰੋਲਮੈਂਟ ਵਸੇ ਮਕਦਮਾ ਨੰਬਰ 6824 ਜਿਹੜਾ ਜੇ ਸੋਚਿਆ 11:10 ਵਜੇ ਇਸ ਤੱਕ ਇਹ کریم ਲਗਾਏ ਗਏ ਇੱਕ ਇਹ ਚੋਰੀ ਦੀਆਂ ਵਾਰਤਾਂ ਨੂੰ ਅੰਜਾਮ ਦਿੰਦਾ ਤਾਂ ਤੇ ਇਹਨਾਂ ਇੰਟਰੋਗੁਏਸ਼ਨਾਂ ਦੀ ਲਗਾਤਾਰ ਜਾਰੀ ਹੈ ਤੇ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਸਾਨੂੰ ਆਸ ਹੈ